ਪਿਓ ਚੱਜ ਦਾ ਕੰਮ ਕਰਦਾ ਹੋਵੇ, ਇੱਕ ਦਿਨ ਜਾਂਦਾ ਦੂਜੇ ਦਿਨ ਜਾਂਦਾ ਨਹੀਂ। ਕਰਮਾ ਮਾਰਾ, ਉਹ ਸਾਧਨ ਅਮਲੀਆਂ ਵਾਂਗੂ ਚਾਹ ਪੀ ਜਾਂਦਾ ਬੈਠਾ। ਇਹ ਤਾਂ ਸ਼ਰਮ ਹੈ ਨਹੀਂ ਵੀ ਕੁੜੀ ਜਵਾਨ ਹੋ ਗਈ, ਪੀਲੇ ਹੱਥ ਕਰਦਾ।
ਓਏ ਤਾਂ ਪਾਣੀ ਗਰਮ ਕਰੀ ਨਾ, ਤੂੰ ਤਾਂ ਗਰਮ ਕਰਕੇ ਨਹੀਂ ਦਿੰਦੀ, ਮੈਨੂੰ ਤਾਂ ਕਰ ਲਾਂਦੇ।
ਕਰਦਾ ਗਰਮ ਪਾਣੀ ਕਾਹਨੂੰ ਤੈਨੂੰ ਗਰਮ ਪਾਣੀ ਦੇ ਨਾਲ ਤੇ ਰੋਟੀਆਂ ਮਿਲਦੀਆਂ ਨੇ ਗਰਮ।
ਮੰਮੀ, ਤੁਸੀਂ ਕਿਉਂ ਬੋਲੀ ਜਾਂਦੇ ਹੋ?
ਆ ਪੁੱਤ ਤਾਂ ਵਿਹਲਾ ਅਮਲੀ ਮੇਰੇ ਪੱਲੇ ਪੈ ਗਿਆ, ਇਹ ਤੈਨੂੰ ਕੀ ਦੱਸਾਂ ਇਹਦਾ ਮੈਂ।
ਪਹਿਲਾਂ ਵਿਆਹ ਕਰਾਉਣ ਲੱਗਣਾ ਸੋਚ ਲੈਂਦਾ।
ਸਾਨੂੰ ਐ ਕਰ, ਉੱਠ ਤੇ ਕੰਮ ਤੇ ਜਾ, ਤੇਰੇ ਸ਼ਿਕਾਇਤਾਂ ਬਹੁਤ ਆਉਂਦੀਆਂ, ਮੈਂ ਬਹੁਤ ਅੱਕੀ ਵੀ ਤੇਰੇ ਤੋਂ।
ਮੰਮੀ।
ਕੀ ਰੌਲਾ ਪਾਇਆ ਤੂੰ? ਚੱਲ ਠੀਕ ਆ, ਮੈਂ ਜਾਨਾ ਕੰਮ ਤੇ।
ਜਾ ਜਾ ਕਰ ਛਿੱਲਾ।
ਓਏ ਤਾਂ ਨਹਾਉਣ ਵੀ ਨਹੀਂ ਦਿੰਦੀ ਯਾਰ, ਬਿਨਾਂ ਨਹਾਤੇ ਕੰਮ ਤੇ ਜਾਂਦੇ ਹੁਣ ਯਾਰ।
ਨਾ ਹੁਣ ਤੂੰ ਤਾਂ ਕਿਹੜਾ ਨਾ ਮਕਲਾਵੇ ਜਾਣਾ ਸੀਗਾ, ਐਵੇਂ ਭੌਂਕਦਾ। ਚੱਲ ਨੀ ਤੂੰ ਬੈਠ, ਪਿਓ ਵਰਗੀ ਤੂੰ ਆ, ਚੱਲ ਖੜੀ ਹੋ, ਕੰਮ ਧੰਦਾ ਕਰ ਉੱਠ ਕੇ, ਚਾਹ ਦੀ ਘੁੱਟ ਕਰਕੇ ਪਿਆ ਮੈਨੂੰ ਭੋਰਾ।
ਮੰਮੀ ਤਾਂ ਵੀ ਮੱਚੀ ਜਾਂਦੀ ਹੈ।
ਦੱਸਾਂ ਪਤਾ ਪਿਓ ਵਰਗੀ ਨਾ ਹੋਵੇ ਤਾਂ।
ਮੈਂ ਤਾਂ ਪਾਪਾ ਤਾਂ ਲੱਗਦੇ ਰਹਿੰਦੀ ਹਾਂ।
ਓਏ ਤਾਂ ਭਰਾਵਾ ਇੱਥੇ ਡੇਲੀ ਦਾ ਹੀ ਕਲੇਸ਼ ਆ ਇੱਥੇ। ਆਪਾਂ ਜਾਂਦੇ ਆ ਕੰਮ ਤੇ, ਮਸਤੀ ਮਾਰਦੇ ਆ ਆਪਾਂ ਜਾ ਕੇ।
ਪਤਾ ਨਹੀਂ ਤੜਕੇ ਕੀ ਚੂਹੇ ਖਾ ਲੈਂਦੀ ਆ। ਇੰਨਾ ਆਪਦੇ ਘਰ ਵਾਲਾ, ਐਡਾ ਸ਼ਰੀਫ ਘਰ ਵਾਲਾ ਵਿਚਾਰਾ, ਇੰਨਾ ਇਹ ਬੁੜੀ ਬੋਲਦੀ ਆ, ਨਾਲੇ ਤਾਂ ਕੁੜੀ ਨੂੰ ਵਿਚਾਰੀ ਨੂੰ ਬੋਲੀ ਜਾਂਦੀ ਆ, ਜਵਾਕੜੀ ਨੂੰ। ਚੱਲ ਮੈਂ ਦੇਖਦੀ ਆ, ਝਾੜੂ ਤਾਂ ਬਾਅਦ ਚ ਮਾਰੂੰਗੀ, ਜਾਂ ਸਣੇ ਚੱਪਲਾਂ ਹੀ ਚੱਟਦੀ ਆ। ਆਏ ਗੋਡੇ ਕਿਹੜਾ ਦੁੱਖ ਨੂੰ ਹਟਦੇ ਆ। ਕੀ ਦੇਖਾਂ ਚੰਦਰੀ ਗਵਾਂਢਣ ਨੂੰ। ਹਏ ਨੀ ਚੰਦਰੀ ਪਤਾ ਨਹੀਂ ਹੁਣ ਕਿੱਧਰ ਗਈ। ਉਹਨੂੰ ਸ਼ਰੀਫ, ਐਡਾ ਸ਼ਰੀਫ ਬੰਦਾ ਨੀ, ਕੀ ਇਹ ਖੇਖਣ ਕਰਦੀ ਐ ਇਹ ਜਨਾਨੀ। ਆਏ ਚੱਲ ਬਹਿ ਜਾਂਦੀ ਆ ਗੋਡੇ ਤੇ ਲਾ ਕੇ ਮੰਜੇ ਤੇ ਚੜ ਕੇ। ਆਏ ਹਾਏ, ਆਏ ਜਰਾ ਕੰਮ ਕੁੰਮ ਤੇ ਜਾਂਦਾ ਹੋਣਾ ਭੈਣੇ, ਬਾਹਲਾ ਲੜਦੀ ਆ ਭੈਣੇ, ਤੜਕੇ ਖਾ ਲੈਂਦੀ ਆ। ਮੈਨੂੰ ਤਾਂ ਲੱਗਦਾ ਉਹ ਬੋਲਣ ਜਾਲੀਆਂ ਜਿਹੜੀਆਂ ਗੋਲੀਆਂ ਆ, ਉਹੀ ਖਾ ਕੇ ਬੋਲਦੀ ਹੋਣੀ ਆ। ਇੰਨਾ ਥੋੜੀ ਬੋਲਣਾ ਚਾਹੀਦਾ ਬੰਦੇ ਨੂੰ। ਮੈਂ ਤਾਂ ਆਪਦੇ ਬੰਦੇ ਦੀ ਇੰਨੀ ਇੱਜ਼ਤ ਕਰਦੀ ਆ, ਜੀ ਕਹਿੰਨੀ ਆ ਜਦੋਂ ਘਰੇ ਆਉਂਦਾ, ਜਦੋਂ ਜਾਂਦਾ ਗਾ ਉਦੋਂ ਵੀ ਮੈਂ ਕਹਿ ਦਿੰਦੀ ਆ, ਜਾਓ ਜੀ। ਤੇ ਬੰਦੇ ਨੂੰ ਜੀ ਲਾਉਣਾ ਚਾਹੀਦਾ ਕੰਮ ਪਿੱਛੇ, ਠੀਕ ਆ ਨਾ? ਹਰ ਇੱਕ ਗੱਲ ਤੇ ਵੱਡੂ ਖਾਉ ਵੱਡੂ ਖਾਉ।
ਅੱਜ ਗੁਆਂਢਣ ਦੇਖਦੇ ਆ ਜਾ ਕੇ, ਅੱਜ ਕੀ ਕਰਦੀ ਅੱਜ।
ਕੰਮ ਹੀ ਨਹੀਂ ਸਿਆਪਾ ਮੁੱਕਦਾ ਸਾਰਾ। ਕਿੰਨਾ ਸੋਹਣਾ ਲੱਗਦਾ। ਚੱਲ ਕੰਮ ਕਰ ਲਵੇ ਭੈਣੇ।
ਆਹ ਦੇਖ ਲੈ ਯਾਰ, Kirna ਕਿੰਨੀ ਸਿਆਣੀ ਆ। Kukki ਤੋਂ ਵੀ ਰੌਲਾ ਪਾਉਂਦੀ ਰਹਿੰਦੀ ਆ, ਮੇਰੇ ਨਾਲ ਵੀ ਲੜਦੀ ਰਹਿੰਦੀ ਆ।
ਨੀ ਉਹ Kukki ਦਾ ਘਰ ਵਾਲਾ
ਦੇਖ।
ਹਾਂਜੀ।
ਹਨਾ, ਉਹ Kirna ਰੋਜ਼ ਵਿਹੜੇ ਦੇ ਵਿੱਚ ਬੋਕਰ ਮਾਰਦੀ ਆ ਗੇਟ ਦੇ ਵਿੱਚ ਤੇ ਖੰਗੂਰਾ ਮਾਰ ਕੇ ਟੱਪਦਾ ਉਹਨੂੰ।
ਅੱਛਾ।
ਤੈਨੂੰ ਪਤਾ ਉਹ ਤਾਂ ਸ਼ਰਮ ਹੀ ਨਹੀਂ ਹੈਗੀ ਕਿਸੇ ਗੱਲ ਦੀ।
ਹਾਂਜੀ ਹਾਂਜੀ। ਹਾਂ, ਮੇਰਾ ਸਾਹਮਣੇ ਤਾਂ ਘਰ ਏ।
ਹਾਂ।
ਹੁਣ ਲੰਘਿਆ ਖੰਗੂਰਾ ਮਾਰ ਕੇ, Kirna ਮੁਸਕਾ ਮੁਸਕਾ ਕੇ ਹੱਸਦੀ ਸੀਗੀ।
ਨੀ ਚੁੰਨੀ ਲੈ ਲੈ ਕੇ ਹੱਸਦੀ ਐ, ਸ਼ਰਮ ਹੀ ਲਾ ਰੱਖੀ।
ਸ਼ਰਮ ਹੀ ਲਾਈ ਹੋਈ ਏ। ਹੋਰ ਭੈਣੇ, ਨੀ ਭੈਣੇ, ਚੱਲੀਏ Kukki ਕੋਲੇ।
ਨੀ ਹਾਂ ਹਾਂ। ਨੀ ਕਿਵੇਂ?
ਤੇ ਉਹ ਜਿਹੜਾ ਝਾਟੀਆਂ ਮਾਰਦਾ ਬਾਈ, ਉਹ ਉਹਦੇ ਘਰੇ ਕਹਿ ਕੇ ਆਈਏ, ਅੱਗ ਲਾ ਕੇ ਆਈਏ।
ਨੀ ਸੱਚੀ ਆਪਾਂ ਤਾਂ ਪਵਾੜਾ ਹੀ ਪਾਇਆ ਈ ਏ, ਗਵਾਂਢ ਮੱਥਾ ਜਮਾ ਸਾਹਮਣੇ।
ਹਾਂ, ਗੁਆਂਢ ਮੱਥਾ ਹੈ, ਤੁਹਾਨੂੰ ਪਤਾ ਚੰਗਾ ਨਹੀਂ ਲੱਗਦਾ ਬੰਦਾ।
ਆ ਜਾ ਚੱਲੀਏ ਆਪਾਂ।
ਤੀਲੀ ਖਿੱਚ ਕੇ ਲਾਵਾਂਗੇ ਪੂਰੀ।
ਹਾਂ, Kuki ਨੂੰ ਕਹਿ ਕੇ ਆਈਏ ਆਪਾਂ ਤਾਂ ਦੱਸ ਕੇ ਆਈਏ।
ਹਾਂ, ਆ ਜਾ ਚੱਲੀਏ ਆਪਾਂ, ਕਰਦੀਆਂ ਦੱਸ ਚੱਲੀਏ ਇਹਦੇ ਘਰੇ।
ਆ ਜਾ ਆ ਜਾ ਆ ਜਾ ਆ ਜਾ, ਨੀ ਚੱਲੀਏ Kuki ਦੇ ਘਰੇ ਆਪਾਂ ਤਾਂ।
ਹਾਂ, ਸਹੀ ਗੱਲ ਹੈ।
ਲੈ ਚੱਲ ਦੱਸ ਕੇ ਆਈਏ ਨੀ ਉਹਦੇ ਘਰ ਵਾਲੇ ਦੀ ਕਰਤੂਤ ਤੇ ਕਲੇਸ਼ ਪਵਾ ਕੇ ਆਈਏ ਉਹਦਾ।
ਕਲੇਸ਼ ਕਲੇਸ਼ ਹੀ ਪਵਾਵਾਂਗੇ, ਚੰਗਾ ਹੀ ਪਵਾਵਾਂਗੇ ਕਲੇਸ਼।
ਹੈ ਸਾਹਮਣੇ ਗੇਟ ਨੇ ਸ਼ਰਮ ਹੀ ਲਾ ਰੱਖੀ ਐ ਜਮਾ ਹੀ।
ਸ਼ਰਮ ਹੀ ਲਾਈ ਹੋਈ ਇਹਨਾਂ।
ਆ ਜਾ ਆ ਜਾ, ਦੱਸ ਕੇ ਆਈਏ Kuki ਨੂੰ।
ਆ ਜਾਓ, ਚੱਲਦੇ ਆ, ਚੱਲਦੇ ਆ।
ਚੱਲ। ਹਾਂ, ਉਹਨੂੰ ਪਤਾ ਨਹੀਂ ਲੱਗਦਾ ਹੈਗਾ Kuki ਨੂੰ। ਉਹ ਬੈਠੀ ਐ Kuki.
ਹਾਂ, ਕੀ ਭੈਣੇ, ਕੀ ਕਰਦੀ ਏ?
Kuki ਭੈਣੇ ਕੀ ਕਰਦੀ ਐ?
ਨੀ ਭੈਣੇ, ਗਰਮੀ ਲੱਗੀ, ਮੂੰਹ ਤਾਂ ਧੋਈ ਜਾਂਦੀ ਸੀ ਨੀ।
ਨੀ ਭੈਣੇ ਤੈਨੂੰ ਕੁਛ ਪਤਾ ਹੈ?
ਕੀ ਹੋ ਗਿਆ? ਨੀ ਮੇਰੇ ਤਾਂ ਅੱਗੇ ਬੀਪੀ ਹੋ ਹੋਇਆ ਪਿਆ, ਕੀ ਲੈ ਕੇ ਆਈ ਖਬਰ ਪਿੰਡ ਦੀ?
ਨੀ ਭੈਣੇ ਖਬਰ ਕੀ, ਤੈਨੂੰ ਪਤਾ ਹੀ ਨਹੀਂਗਾ?
ਕੀ?
ਨੀ ਤੇਰਾ ਘਰ ਵਾਲਾ ਨਾਲ ਵਾਲੀ ਗਵਾਂਢਣ Kirna ਨੂੰ ਖੰਗੂਰੇ ਮਾਰ ਮਾਰ ਟੱਪਦਾ, ਅੱਖਾਂ ਮਾਰਦਾ ਉਹਨੂੰ ਤਾਂ।
ਓ ਨੀ ਛੱਡੋ ਨੀ, ਤੁਸੀਂ ਲੜਾਈ ਪਾਉਣ ਆ ਗਏ ਮੇਰੇ ਘਰ, ਚਲੋ ਆਪਦੇ ਘਰ ਨੂੰ।
ਐਵੇਂ ਲੜਾਈ ਪਵਾਉਣਾ, ਸੱਚੀ ਗੱਲ ਹੈ ਇਹ।
ਜੇ ਝੂਠੀ ਹੋਈ ਗੱਲ ਫੇਰ?
ਨਹੀਂ ਤੂੰ ਸੱਚਾ ਹੈ।
ਸਾਡੇ ਗੁੱਤੋਂ ਹਾਲਿਆ ਜੇ ਤੁਸੀਂ ਫਿਰ, ਅਸੀਂ ਹੁਣ ਅੱਖੀਂ ਵੇਖਿਆ ਏ।
ਪੱਕੀ ਗੱਲ ਹੈ ਇਹ?
ਹਾਂ ਪੱਕੀ ਗੱਲ ਹੈ, ਤੂੰ
ਹਾਂ, ਸਾਡਾ
ਆ
ਤਸੱਲੀ ਕਰ।
ਸਾਹਮਣਾ ਘਰ ਏ।
ਆਉਣ ਦੇ ਅੱਜ ਫਿਰ ਮੇਰੇ ਪਿਓ ਦੇ ਸਾਲੇ ਨੂੰ ਇਹਨੂੰ ਵੀ ਅੱਜ।
ਹਾਂ, ਝਾੜੂ ਲਾਉਂਦੀ ਪਈ ਸੀ, ਮੈਂ ਖੁਦ ਅੱਖਾਂ ਨਾਲ ਵੇਖਿਆ, ਮੈਂ ਭੈਣ ਨੂੰ ਬੁਲਾਇਆ।
ਹਾਂ ਤੂੰ ਪੁੱਛ ਕੇ ਦੇਖੀ। ਹਾਂ ਝਾੜੂ ਮਾਰਦੀ ਮਾਰਦੀ ਨੂੰ ਖੰਗੂਰਾ ਮਾਰ ਕੇ
ਹਾਂ
ਦੇਖ ਲੋ, ਗੱਲ ਝੂਠੀ ਨਾ ਹੋਵੇ, ਤੁਸੀਂ ਕਲੇਸ਼ ਪਾ ਦਿੰਦੀਆਂ।
ਟੱਪਿਆ। ਜਮਾ ਝੂਠੀ ਨਹੀਂ ਗੱਲ।
ਹਾਂ, ਸਾਡੇ ਗੁੱਤੋਂ ਹਾਲੇ।
ਤੁਸੀਂ ਦੋਨੇ ਹੀ ਖਬਰੀ ਹੋ ਪਿੰਡ ਦੀਆਂ।
ਹਾਂ ਤੇ ਸੱਚੀ ਗੱਲ ਦੱਸਦੇ ਸੀ, ਝੂਠੀ ਨਹੀਂ ਬਣਾ ਕੇ ਦੱਸ।
ਹਾਂਜੀ, ਹਾਂ, ਦੱਸਦੇ ਨੀ ਗੇ।
ਇੱਕ ਤਾਂ ਤੇਰੀਆਂ ਅੱਖਾਂ ਖੋਲਣ ਆਏ ਅਸੀਂ।
ਚੱਲ,
ਗਵਾਂਢਣਾ ਹੈਗਾ ਫੇਰ ਆ ਗਿਆ।
ਮੈਂ ਤਾਂ ਸੋਚ ਵੀ ਨਹੀਂ ਸਕਦੀ ਐਂ ਕਰ ਦਿੰਦਾਗਾ।
ਕੀ ਕਹਿੰਦਾ ਮੰਮੀ? ਲਾ ਤਾ ਲੂਤ ਮੇਰੀ ਮਾਂ ਨੂੰ, ਕਰਤਾ ਕੰਮ ਠੱਪ।
ਕੁਛ ਨੀ ਅਸੀਂ ਪੁੱਛਿਆ।
ਨਹੀਂ ਭਾਈ, ਇਹ ਪਿਓ ਵਰਗੀ ਐ, ਇਹ ਅੱਡ
ਵੇਲੀ ਨਹੀਂ ਹੈਗੀ।
ਨਹੀਂ ਭੈਣੇ
ਪਿਓ ਵਰਗੀ ਐ।
ਜਾ ਹੁਣ ਤੂੰ ਘਰੇ।
ਇੱਥੇ ਬੈਠ, ਤੈਨੂੰ ਦੱਸਾਂ। ਨਹੀਂ ਇੱਥੇ ਬੈਠ। ਨਹੀਂ ਬੈਠ ਨੇ ਆ ਤੇਰੇ ਨਾਲ ਗਵਾਂਢਣ। ਨਹੀਂ ਇਹਦੇ ਖੰਗੂਰੇ ਮਾਰ ਕੇ ਲੰਘਦਾ ਤੇਰਾ ਪਿਓ ਇਹਨੂੰ।
ਮੰਮੀ ਖੰਗੂਰਾ ਮਾਰ ਭਾਵੇਂ ਮਗਰੋਂ ਖੰਘ ਲੱਗੀ ਹੋਵੇ।
ਕਿਵੇਂ ਖੰਘ ਲੱਗੀ? ਮੈਂ ਤਾਂ ਸਾਦਰ ਕੋਲੇ ਰਹਿੰਦੀ, ਉਹ ਖੰਘ ਕਿਵੇਂ ਲੱਗੀ?
ਠੰਡਾ ਪਾਣੀ ਪੀ ਲੈਂਦਾ ਹੋਊਗਾ। ਤੂੰ ਗਵਾਂਢਣਾ ਪਿੱਛੇ ਕਿਉਂ ਲੱਗਦੀ ਮੰਮੀ?
ਆਹ ਤਾਂ ਪਿਓ ਵਰਗੀ ਆ, ਕੋਈ ਨਹੀਂ ਆਉਂਦਾ, ਉਹਦੀ ਢੂਹੀ ਸੇਕੂ ਅੱਜ ਮੈਂ।
ਉਹ ਦੇਖ ਲੈ ਗਵਾਂਢਣ ਕਪੱਤੀ ਊਂ ਹੀ ਲੜੀ ਜਾਂਦੀ ਆ ਉਹਦੇ ਘਰ ਵਾਲੇ ਕਿੱਡਾ ਚੰਗਾ ਬੰਦਾ, ਮੈਨੂੰ ਤਾਂ ਸੱਚੀ ਬਾਹਲਾ ਤਰਸ ਆਉਂਦਾ। ਤੇ ਤੂੰ ਕੀ ਝਾਕਦਾ?
ਆ ਤਾਈ ਦੇ
ਭਾਂਡੇ ਨੀ ਧੋਤੇ ਜਾਂਦੇ ਦੱਸਾਂ?
ਉਹ ਧੋਈਦੇ ਨਾ ਹੁਣ ਇਹ ਬੋਲੀ ਜਾਂਦੀ ਆ।
ਨਹੀਂ ਨਹੀਂ ਤਾਂ ਤੈਨੂੰ ਨਹੀਂ ਪਤਾ ਇਹਦਾ।
ਆ ਤਾਈ ਦੇਖ ਲੈ, ਇਹ ਜਨਾਨੀ ਨੇ ਥੱਲੇ ਲਾਤਾ।
ਨਹੀਂ ਪੁੱਤ, ਸੁਭਾਅ ਠੀਕ ਆ ਮੁੰਡੇ ਦਾ।
ਤਾਈ ਮੇਰੀ ਗੱਲ ਸੁਣ ਲੈ, ਜਨਾਨੀ ਨੇ ਭੁੰਜੇ ਲਾਤਾ ਮੈਨੂੰ ਇਹਨੇ।
ਹਾਂ, ਨਹੀਂ ਕੋਈ ਨਹੀਂ ਪੁੱਤ।
ਇਹ ਝਾੜੂ ਮਾਰਦੇ ਬਹਾਨੇ ਗਲੀ ਤੱਕ ਜਾਂਦੀ ਆ। ਉਹ ਗੁਆਂਢੀਆਂ ਦਾ ਬੰਦਾ ਹੈਗਾ, ਪਤਾ ਨੀ ਕਿਹੜਾ ਹੈਗਾ। ਤਾਈ ਦੇਖ ਲੈ, ਮੇਰੀ ਗੱਲ ਸੁਣ ਲੈ ਮੇਰੀ, ਇਹ ਜਨਾਨੀ ਨੇ ਮੈਨੂੰ ਭੁੰਜੇ ਲਾਤਾ।
ਹਾਂ ਪੁੱਤ।
ਟੋਕਰਾ ਭਾਂਡੇ ਮਾਂਜਦਾ ਮੈਂ, ਟੋਕਰਾ ਹਜੇ ਹੋਰ ਪਿਆਗਾ।
ਹਾਂ ਪੁੱਤ। ਅੱਛਾ ਪੁੱਤ।
ਝਾੜੂ ਮਾਰਨ ਦੇ ਬਹਾਨੇ ਇਹ ਜਨਾਨੀ ਬਾਹਰ ਜਾਂਦੀ ਝਾੜੂ ਮਾਰਨ ਤੱਕ, ਠੀਕ ਆ? ਗਵਾਂਢੀਆਂ ਦਾ ਬੰਦਾ ਹੈਗਾ ਕੋਈ ਅਵਤਾਰ ਧੂਰਾ, ਉਹਨੂੰ ਦੇਖ ਕੇ ਨਾ ਇਹ ਉਹ ਨਹੀਂ ਤਾਈ ਨਹੀਂ, ਤੂੰ ਮੇਰੀ ਗੱਲ ਮੰਨ ਲੈ, ਮੈਨੂੰ ਕਿਤੇ ਬਾਹਰੋਂ ਸ਼ਿਕਾਇਤ ਮਿਲੀ ਆ ਜਨਾਨੀ ਦੀ, ਇਹ ਮਸ਼ਕਰੀਆਂ ਕਰਦੀ ਆ ਉਹਦੇ ਨਾਲ ਮੈਨੂੰ।
ਨਹੀਂ ਪੁੱਤ, ਅਚਾਰ ਤਾਂ ਬਹੁਤ ਸਵਾਦ ਆ, ਠੀਕ ਆ ਪੁੱਤ। ਨਹੀਂ ਪੁੱਤ।
ਕੀ ਆਂਦਾ ਤਾਈ ਇਲਜ਼ਾਮ ਧਰਦਾ ਮੇਰੇ ਭਗਤ ਨਹੀਂ ਤੇ ਮੈਂ ਕੋਈ ਇਹੋ ਜਿਹਾ ਕੰਮ ਕਰੂੰਗੀ? ਹੈਂ, ਦਸ ਧੌਲਾ ਝਾਟਾ ਮੇਰਾ ਉਹ ਭੌਂਕੀ ਜਾਂਦਾ।
ਉਹ ਤਾਈ ਇਹਨੂੰ ਸਮਝਾ ਲਾ, ਸਵੇਰ ਦੇ ਭਾਂਡੇ ਬਹੁਤ ਮਾਂਜੀ ਜਾਂਦਾ ਮੈਂ, ਦੁਖੀ ਹੋ ਗਿਆ ਤੂੰ ਮੈਂ।
ਚੱਲ ਕੋਈ ਨੀ ਪੁੱਤ।
ਭੌਂਕੀ ਨਾ ਜਾ ਕੁੱਤਰਾ, ਕੰਜਰਾ ਨਾ ਪਾਉਂਦਾ
ਝਾਲਿਆਂ ਨੂੰ ਮੈਂ ਇਹ ਬਹੁਤ ਮੁਸ਼ਕਲਾਂ ਕਰਦੀ ਬਾਹਰ, ਮੈਨੂੰ ਸ਼ਿਕਾਇਤਾਂ ਮਿਲੀਆਂ ਨੇ ਮੈਨੂੰ ਬਹੁਤ ਜ਼ਿਆਦਾ।
ਕੀ ਤੈਨੂੰ ਸ਼ਿਕਾਇਤਾਂ? ਕਿਹੜਾ ਤੈਨੂੰ ਕਹਿੰਦਾ ਮੇਰੇ ਮੂੰਹ ਤੇ ਲੈ ਕੇ ਆ?
ਤੇਰੇ ਮੂੰਹ ਤੇ ਲੈ ਕੇ ਆਉਂ ਮੈਂ, ਲੈ ਕੇ ਆਊਂ ਤੇਰੇ ਮੂੰਹ ਤੇ।
ਤੂੰ ਲੈ ਕੇ ਆਈ ਮੇਰੇ ਮੂੰਹ ਤੇ ਅੱਜ, ਜਾਂ ਤਾਂ ਉਹ ਨਹੀਂ ਤੇ ਜਾਂ ਫਿਰ ਮੈਂ ਨਹੀਂ।
ਉਹ ਸਾਲਾ ਉਹਨੂੰ ਨਹੀਂ ਛੱਡਦਾ ਮੈਂ, ਉਹ ਬੰਦੇ ਛੱਡਦਾ ਉਹਨੂੰ ਮੈਂ। ਜਿਹੜਾ ਤੈਨੂੰ ਕੀ ਕਰਦਾ ਗਾ
ਮੈਂ ਤਾਂ ਕਰੂੰਗੀ, ਮੇਰੇ ਦੰਦ ਚਿੱਟੇ ਚਿੱਟੇ ਆ।
ਤੇ ਦੰਦ ਤੇਰੇ ਕਦੀ ਕੋਲ ਕਦੀ ਕੀ ਬੁਰਸ਼ ਕੀਤਾ ਕਦੀ?
ਹੀ ਹੱਸਦੇ ਹੀ ਆ। ਹਾਂ, ਕਰਦੀ ਆ, ਦੂਜਾ ਕਰਦੀ ਆ।
ਸਵਾਹ ਕਰਦੀ ਬੁਰਸ਼ ਤਾਂ ਤੂੰ ਕਰਦਾ, ਮੈਂ ਨਹੀਂ ਕਰਦਾ, ਮੈਂ ਜਾਣਾਗਾ ਜਾ ਕੀ ਕੋਲੇ ਹੁਣੀ ਮੈਂ ਉਹਨਾਂ ਕਰਦਾ ਗੱਲ ਮੈਂ।
ਜਾ ਜਾ, ਨਿਕਲ ਨਿਕਲ।
ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਦਾ ਮੈਂ, ਖੜ ਕੇ ਜਾ ਕੇ ਮੈਂ ਹੁਣੀ ਜਾਣਾ, ਮੈਂ ਕਰ- ਕਰਦਾ ਗੱਲ Kukki ਭੈਣ ਨਾਲ ਕਮੇਟੀ, Kukki ਭੈਣ ਕਮੇਟੀਆਂ ਦੇ ਕੋਲੇ ਦੁੱਧ ਦਾ ਪਾਣੀ ਪਾਣੀ ਕਰਦਾ। ਇਹ ਜਨਾਨੀ ਦਾ ਆ ਚੱਕੀ ਹੋਈ ਆ, ਬਾਹਰੋਂ ਸ਼ਿਕਾਇਤਾਂ ਮਿਲਦੀਆਂ ਲੋਕਾਂ ਦੇ ਮਿਲਦੀਆਂ ਹੋਰ।
ਮੰਮੀ ਕੀ ਸੋਚੀ ਜਾਂਦੀ ਪਈ ਪਈ?
ਕੀ ਸੋਚਣਾ ਕੀ ਆ, ਆਹ ਅਵਤਾਰ ਨੇ ਲਹੂ ਪੀ ਰੱਖਿਆ। ਦੱਸ ਇੱਧਰ ਵੀ ਕਿੰਨਾ ਰੌਲਾ ਪੈਂਦਾ, ਮੈਨੂੰ ਲੱਗਦੀ ਰਾਜਾ ਤੇ Kirna ਲੜੀ ਜਾਂਦੇ ਆ ਦੋਨੇ ਜਾਣੇ ਤੇ ਆਪਸ ਚ ਬੰਨ ਕੋਈ।
ਓਏ Kukki ਭੈਣੇ ਘਰੇ ਆ?
ਹਾਂ, ਉਹ ਆ
ਉਹ ਆ ਗੱਲ।
ਓ ਭੈਣੇ ਘਰੇ ਆ ਭੈਣੇ?
ਆ ਜਾ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ ਤਾਈ।
ਸਤਿ ਸ਼੍ਰੀ ਅਕਾਲ ਵੀਰ।
ਹੋਰ ਪੁੱਤ ਠੀਕ ਆ? ਜਿਉਂਦੀ ਬਸ, ਜਿਉਂਦੀ ਬਸਦੀ ਰਹਿ ਪੁੱਤ, ਜਿਉਂਦੀ ਬਸਦੀ ਰਹਿ, ਜਿਉਂਦੀ
ਹਾਂ ਜੀ, ਚਾਹ ਲੈ ਮੇਰੀ।
ਆ ਜਾ ਆ ਜਾ ਵੀਰ।
ਬਸਦੀ ਰਹਿ ਪੁੱਤ। ਹੋਰ ਠੀਕ ਠਾਕ ਆ? ਹੋਰ ਭੈਣੇ ਕੀ ਹਾਲ ਚਾਲ ਆ?
ਬਹੁਤ ਵਧੀਆ ਕੁੜੀਏ ਰਾਜੇ ਵਾਸਤੇ
ਲੈ ਆਈ ਮੰਮੀ ਪਾਣੀ। ਆ ਲੈ ਤਾਜੀ ਪਾਣੀ।
ਲੈ ਪੁੱਤ।
ਲੈ ਸੀ ਵੇ ਭਾਈ।
ਹੋਰ ਭੈਣੇ ਠੀਕ ਠਾਕ ਸਭ?
ਮੈਂ ਬਸ ਪੁੱਛਣਾ, ਮੈਂ ਤਾਂ ਬੀਪੀ ਲੋ ਹੋਇਆ ਪਿਆ ਭਰਾਵਾ, ਤੈਨੂੰ ਕੀ ਦੱਸਾਂ।
ਪਰਿਵਾਰ ਕਿਵੇਂ ਆ? ਭੈਣੇ ਮੈਨੂੰ ਮਾੜੀ ਸ਼ਿਕਾਇਤ ਮਿਲੀ ਆ, ਆ ਬਾਈ ਦੀ ਸ਼ਿਕਾਇਤ ਮਿਲੀ ਆ, ਮੇਰੇ ਘਰੇ ਮਾਰਦਾ ਝਾਤੀਆਂ ਇਹ।
ਕਾਹਦੀ? ਅੱਛਾ।
ਮੈਨੂੰ ਬਾਹਰੋਂ ਪਤਾ ਲੱਗਿਆਗਾ ਤੇ ਜਨਾਨੀ ਦੀ ਮੈਂ ਪੂਰੀ ਸੂਹ ਕੱਢ ਲੂੰਗਾ ਜੋ ਵੀ ਕਰਦੀ ਹੈਗੀ ਆ। ਤੇ ਤੂੰ ਮਾੜੀ ਨਿਗਾਹ ਰੱਖ ਤੇ ਮੈਨੂੰ ਮਾੜਾ ਦੱਸ ਤੇ ਫੇਰ ਮੈਂ
ਬੇ ਭਾਈ, ਮੇਰਾ ਤਾਂ ਹੀ ਤਾਂ ਬੀਪੀ ਘਟਾ ਤੇ ਮੈਂ ਤਾਂ ਦੋ ਆਈਆਂ ਸੀ ਗਵਾਂਢ ਸਵੀਨਾ ਤੇ ਉਹ ਆਈਆਂ ਸਾਹਮਣੇ ਘਰ ਵਾਲੀਆਂ ਵੀ ਭਾਈ Kirna ਵੇਖ ਵੇਖ ਆਏ ਹੱਸਦੀ ਆ ਤੇ ਉਹ ਖੰਗੂਰੇ ਮਾਰ ਕੇ ਲੰਘਦਾ ਤੇ ਮੇਰਾ ਕਿਹੜਾ ਪੱਟ ਨਹੀਂ ਹੁੰਦਾ ਭਰਾਵਾ।
ਮੇਰਾ ਘਰ ਪੱਟੀ ਜਾਂਦਾ ਬੰਦਾ ਇਹ। ਇਹਨੂੰ ਸ਼ਰਮ ਆਉਣੀ ਚਾਹੀਦੀ ਇਹ ਘਾਟੇ ਨੂੰ ਵੀ, ਕੋਈ ਜਵਾਨ ਕੁੜੀ ਆ, ਜਵਾਨ ਕੁੜੀ ਆ।
ਤੂੰ ਅੱਜ ਕੋਈ ਨਹੀਂ ਆ ਜਾਣ ਦੇ ਤਾਰ ਨੂੰ, ਐ ਕਰ ਘੋੜਾ ਲਾ ਦੇ ਇੱਥੇ ਖੁੰਝੇ ਨਾਲ, ਇਹਦੇ ਆਉਂਦੀ ਲੱਤਾਂ ਨਾ ਨਾ ਤੋੜੀਆਂ ਅਵਤਾਰ ਦੀਆਂ ਅੱਜ ਤੇ ਮੈਨੂੰ ਵੀ Kukki ਕਮੇਟੀਆਂ ਵਾਲੀ ਨਾ ਕਹੋ।
ਮੰਮੀ ਕਿਉਂ ਇਹਨਾਂ ਪਿੱਛੇ ਲੱਗਦੀ ਆ? ਡੈਡੀ ਤੈਨੂੰ ਲੱਗਦਾ
ਨੀ ਭੈਣੇ ਦੁਖੀ ਬੰਦਾ ਇਹ।
ਉਹ ਕੁੜੀਏ ਸੱਚੀ ਗੱਲ ਆ ਇਹ, ਸੱਚੀ ਗੱਲ ਆ ਇਹ।
ਤਾਈ ਤੁਸੀਂ ਵੀ ਅਨਪੜ੍ਹ ਵਾਲੀਆਂ ਗੱਲਾਂ ਕਰੀ ਜਾਂਦੇ।
ਅਨਪੜ੍ਹ ਕਿਉਂ ਪੁੱਤ? ਬਸ ਬੰਦੇ ਸੱਚੇ ਬੰਦੇ ਆ ਉਹ ਜਿਹਨੇ ਗੱਲ ਕਹੀ ਆ ਇਹ।
ਅੱਜ ਤੁਸੀਂ ਕੱਲ ਨੂੰ ਵੇਖ ਕੇ ਸੌਂਦੇ ਫਿਰੇ, ਕੋਈ
ਵੇ ਭਾਈ,
ਹਾਂ,
ਮਾੜੀ ਗੱਲ ਆ?
ਤੇਰੇ ਤੋਂ ਲੱਤਾਂ ਨਹੀਂ ਟੁੱਟਦੀਆਂ ਉਹਦੀਆਂ।
ਮੈਂ ਹੁਣ ਤੋੜੂ ਮੈਂ ਕਹਿ ਤਾਂ ਹੁਣ ਫਿਰ
ਕਦੋਂ ਤੋੜੇਗਾ? ਇਧਰੋਂ ਤੋੜ ਤੂੰ ਤੇ ਇਧਰੋਂ ਤੋੜਦੀ ਆ ਮੈਂ, ਦੋਨਾਂ ਨੂੰ ਮੰਜੇ 'ਤੇ ਬਿਠਾਉਣਾ ਕੰਜਰਾਂ ਨੂੰ ਇਹਨਾਂ ਨੂੰ।
ਉਹਨੂੰ ਵੀ ਦੇਖਦਾ ਮੈਂ। ਉਹ ਜਿਹੜੇ ਲੱਛਣ ਕਰਦੀ ਆ, ਲੱਛਣ ਕਰਦੀ ਫਿਰਦੀ ਆ ਉਹ ਜਿਹੜੀ Kirna ਮੇਰੇ ਘਰ ਵਾਲੀ ਆ, ਲੱਛਣ ਕਰਦੀ ਫਿਰਦੀ ਆ, ਉਹਨੂੰ ਵੀ ਕਰਦਾ ਠੀਕ ਮੈਂ।
ਏ ਮੈਂ ਨੀ ਮੈਨੂੰ ਤਾਂ ਅਵਤਾਰ ਨੇ ਜਮਾ ਹੀ ਮਾਰਤਾ।
ਮੰਮੀ ਤੂੰ ਹੋਸ਼ ਕਰ, ਐਵੇਂ ਨਾ ਲੋਕਾਂ ਨਾਲ ਗੱਲਾਂ ਕਰ।
ਹਾਏ ਨੀ ਉਧਰੋਂ ਨੀ ਉਹ Kirna ਕਪੱਤੀ, ਨੀ ਕਪੱਤੀ ਕਰਨਾ, ਇਧਰੋਂ ਆ ਕਪੱਤਾ, ਜੁਗ ਨੂੰ ਜੁਗ ਟੱਕਰਿਆ ਵਿਆ ਇਹਨਾਂ ਦਾ ਤਾਂ ਦੋਨਾਂ ਜਾਣਿਆਂ ਦਾ।
ਮੰਮੀ ਤੂੰ ਐਵੇਂ ਨਾ ਗੁਆਂਢੀਆਂ ਦੇ ਸ਼ੱਕ ਕਰੀ ਜਾਇਆ ਕਰ।
ਹਾਏ ਮੇਰਾ ਬੀਬੀ, ਹਾਏ ਮੈਨੂੰ ਪਾਣੀ ਨੀ ਪਾਣੀ ਦੇ ਦੇ ਭੈਣੇ, ਪਾਣੀ ਦੇ ਦੇ।
ਲਾ ਮੰਮੀ ਤੁਸੀਂ ਹੋਸ਼ ਕਰੋ, ਪਾਣੀ ਪੀ ਲਓ ਆਵੇ ਗਲਾਸ ਪਿਆ। ਐਵੇਂ ਟੈਨਸ਼ਨ ਲਈ ਜਾਂਦੇ, ਲੋਕਾਂ ਦੀਆਂ ਗੱਲਾਂ 'ਚ ਨਾ ਆਇਆ ਕਰੋ।
ਅੱਜ ਆ ਜਾ ਮੇਰੇ ਪਿਓ ਦਾ ਸਾਲਿਆ ਅਵਤਾਰਾ, ਤੇਰੇ ਜੇ ਲੱਤਾਂ ਨਾ ਤੋੜੀਆਂ ਮੈਂ ਵੇਖਦੀ ਆ ਮੈਂ ਇੱਧਰ।
ਮੰਮੀ ਹੁਣ ਤੁਸੀਂ ਕਿੱਥੇ ਚੱਲੇ ਆ?
ਨੀ ਮੈਂ ਵੇਖਦੀ ਆ ਮੋਹਾਲੀ ਵਿੱਚ ਦੀ ਨੀ ਉਹ ਬਿਠਾਈ ਬੈਠੀ ਉਹ ਅਵਤਾਰ ਨੂੰ, ਤੈਨੂੰ ਕੀ ਪਤਾ?
ਮੰਮੀ ਉਹ ਸ਼ੱਕ ਕਰੀ ਜਾਂਦੇ, ਚੱਲ ਮੈਂ ਵੀ ਦੇਖਾਂ ਡੈਡੀ ਭਾਪੇ ਨੂੰ।
ਨੀ ਐਵੇਂ ਸ਼ੱਕ ਕਿੱਥੋਂ ਕਰਦੀ ਆ ਭੈਣੇ, ਇਹਨਾਂ ਨੂੰ ਸੱਚਾ ਲਫ਼ਜ਼ ਆ ਮੇਰਾ ਇੱਥੋਂ ਦੀ ਵੇਹਨੀ ਆ।
ਮੰਮੀ, ਉੱਤੋਂ ਦੀ ਦੇਖ ਲਾ, ਇੱਥੇ ਕੀ ਆ?
ਆਈ ਨਹੀਂ, ਪਤਾ ਨਹੀਂ ਕਿੱਥੇ ਗਈ ਆ ਮਸਕਰੀਆਂ ਕਰਨ ਲੋਕਾਂ ਨਾਲ। ਇਹਨੂੰ ਕਿਹੜਾ ਆ ਜਾਣ ਦੇ, ਇਹਨੂੰ ਤਾਰ ਦੇ ਗੋਡੇ ਤੋੜੂ ਅੱਜ ਮੈਂ।
ਆ ਚੰਗੀ ਤਰ੍ਹਾਂ ਮਾਰ ਲੈ, ਇਹਦੇ ਵੀ ਥੱਲੇ ਵੀ ਮਾਰ ਲਾ ਮੰਜੇ।
ਉਹ ਮਾਰਦਾਗਾ, ਐਵੇਂ ਭੌਂਕੀ ਜਾਂਦੀ ਬਿਨਾਂ ਗੱਲ ਤੋਂ।
ਮੈਂ ਮੰਜੇ ਥੱਲੇ ਮਾਰ ਲਾ, ਕਿੰਨਾ ਖਾ।
ਆ ਮਾਰਦਾ ਖੜਾ ਮੈਂ, ਭਾਂਡੇ ਇੰਨੇ ਮਾਂਜੇ, ਝਾੜੂ ਮਰਾਈ ਜਾਂਦੀ ਆ। ਬੰਦਾ ਕਹਿੰਦਾ ਨੌਕਰੀ ਦਾ ਮੈਂ ਨਾਲੇ ਕੰਮ ਕਰਾਂ, ਨਾਲੇ ਮੈਂ ਕਮਾਈ ਕਰਾਂ ਹੈ, ਨਾਲੇ ਮੈਂ ਝਾੜੂ ਮਾਰਾਂ, ਨਾਲੇ ਮੈਂ ਭਾਂਡੇ ਮਾਂਜਾਂ, ਨਾਲੇ ਜਵਾਕ ਪਾਲਾਂ ਹੈ।
ਹੋਰ ਕੌਣ ਕਰੂਗਾ? ਮੈਂ ਮਰਨਾ, ਮੇਰਾ ਗੋਡਾ ਦੁਖਦਾ, ਮੇਰਾ ਗੋਡਾ ਦੁਖਦਾ।
ਇਹ ਨਹੀਂ ਲੋਟ ਆਉਂਦੀ ਕਿਸੇ ਪਾਪਾ। ਓਏ ਕੰਮ ਕਿਉਂ ਨਹੀਂ ਕਰਦਾ ਮੇਰੇ ਤੋਂ?
ਅਮਲੀ ਨਾ ਹੋਵੇ ਤਾਂ ਕਿਸੇ ਥਾਂ ਦਾ।
ਇਹੋ ਜਿਹੀ ਪੱਲੇ ਪੈ ਗਈ ਮੇਰਾ ਜਨਾਨੀ ਇਹ, ਮੈਂ ਕਹਿੰਦਾ ਮੇਰੀ ਜ਼ਿੰਦਗੀ ਬਰਬਾਦ ਕਰਦੇ ਆ।
ਤੇ ਤਲਾਕ ਦੇ ਦੇ, ਤਲਾਕ ਦੇ ਦੇ।
ਚੱਲ ਫਿਰ ਚੱਲ ਜਸ ਚੱਲ ਤੇਰੀ ਮੈਂ ਲਿਖਾ ਬੜੀ ਕਰ ਮੰਨਾ ਕਰ ਨਹੀਂ ਕਰ ਕੀ ਆ ਗਈ ਇਹ।
ਬੁੜਾ ਹੋ ਗਿਆ ਹੁਣ, ਬੁੜਾ ਹੋ ਕੇ ਤਲਾਕ ਦੇਊਗਾ?
ਹਾਂ, ਇਹ ਤੈਨੂੰ ਨਹੀਂ ਆਉਂਦੀ ਕਿ ਤੇਰੀਆਂ ਗੱਲਾਂ ਸੁਣ, ਤੇਰੀਆਂ ਗੱਲਾਂ ਸੁਣਦਾ ਬਾਹਰ ਮੈਂ ਲੋਕਾਂ ਕੋਲੋਂ।
ਸ਼ਰਮ ਨਹੀਂ ਆਉਂਦੀ ਚੌਰੇ ਨੂੰ, ਚੌਰਾ ਕਿਸੇ ਥਾਂ ਦਾ। ਕਪਾ ਮਾਰਿਆ ਸੁਣੀ ਚੱਲ, ਜਿਹੜੇ ਲੋਕ ਕਹਿੰਦੇ ਮੇਰੇ ਮੂੰਹ ਤੇ ਕਹਿਣਾ ਤੇ।
ਹਾਂ, ਤੇਰੇ ਮੂੰਹ ਤੇ ਕਰਾਉਂ ਮੈਂ ਆਉਣ ਦਾ ਟਾਈਮ ਮਾੜਾ ਮੇਰੇ ਕੋਲੇ।
ਬਾਈ ਜਾ ਕੇ ਦੇਖਦੇ ਆ ਘਰੇ ਕੌਣ ਕੌਣ ਆ। ਉਹ ਬਾਈ, ਉਹ ਘਰੇ ਹੈਗਾ ਕੋਈ? ਅਵਤਾਰ ਆ ਬਾਈ, ਗਵਾਂਢੀ ਤੁਹਾਡਾ। ਬਾਈ ਘਰੇ ਹੈਗਾ ਕੋਈ?
ਕੌਣ ਆ ਬਾਈ ਹੁਣ?
ਕੌਣ ਬਾਹਰ ਕੌਣ ਆਏਗਾ? ਦੇਖੇ ਬਾਹਰ ਕੌਣ ਆਏਗਾ?
ਤੇਰੀਆਂ ਲੱਤਾਂ ਟੁੱਟਣਾ, ਕਿੱਥੋਂ ਨਹੀਂ ਜਾਇਆ ਜਾਂਦਾ।
ਤੂੰ ਬੱਟੇ ਪੱਠੀ ਪਸਰੀ ਜਾਂਦੀ ਆ, ਪਈ ਜਾਂਦੀ ਆ, ਕੋਈ ਕੰਮ ਨਹੀਂ ਘਰ ਜੇ ਦੇਖਿਆ ਵੜਿਆ ਆ ਦੇ ਲੈ ਝਾੜੂ ਮਰ ਕੇ ਮੈਂ ਆਨੀ ਆ ਟੀਪੂ ਵਾਲੀ ਕਣਕ ਤੂੰ ਇੱਥੇ ਜਾ ਬੈਠ।
ਤੇਰੇ ਘਰੋਂ ਖਾਨੀ ਆ ਮੈਂ ਤਾਂ ਡੀਪੂ ਵਾਲੀ ਕਣਕ ਖਾਨੀ ਆ, ਮੈਂ ਨਹੀਂ ਕਿਸੇ ਦਾ ਖਾਂਦੀ। ਪਰਚੀ ਪਰਚੀ ਮੈਂ ਕਟਾ ਕੇ ਲਿਆਵਾਂ, ਕਣਕ ਮੈਂ ਘਰੇ ਲਿਆਵਾਂ।
ਉਹ ਆਉਣਾ ਮਗਰੀ ਆਉਣਾ ਮੈਂ, ਚੱਲ ਮਗਰੀ ਆ ਗਿਆ ਮੈਂ, ਚੱਲ ਆ ਗਿਆ ਮੈਂ, ਆ ਗਿਆ ਮਗਰੀ, ਚੱਲ ਚੱਲ।
ਹੁਣ ਆਪ ਤਾਂ ਮੈਂ ਤਾਂ ਅਵਤਾਰ ਲੱਗਦਾ ਇਹ। ਆ ਜਾ, ਆ ਜਾ, ਤੂੰ ਆ ਜਾ, ਮੈਨੂੰ ਡਰ ਕੰਮ ਆ।
ਦੇਖਦਾ ਕਿਹੜਾ ਗਾ, ਕਿਹੜਾ ਓਏ, ਕਿਹੜਾ ਗਾ?
ਬਾਈ ਯਾਰ ਇਹ ਤਾਂ Kukki ਦੀ।
ਮੈਂ ਕਿਉਂ ਰੌਲਾ ਪਾਈ ਜਾਂਦਾ?
ਉਹ ਬਾਈ, ਉਹ ਮੈਂ ਤਾਂ ਆਪਦੀ ਘਰ ਵਾਲੀ ਦੇਖਣਾ ਯਾਰ, ਇੱਥੇ ਘਰੇ ਹੈਗੀ ਕਿ ਨਹੀਂ?
ਉਹ ਕੀ ਲੈਣਾ ਓਏ? ਕਿਹੜੀ ਘਰ ਵਾਲੀ ਇੱਥੇ? ਘਰ ਵਾਲੀ ਜਿਹੜੀ ਆ ਉਹ ਤਾਂ ਤੇਰੇ ਕੋਲ ਘਰ ਉਧਰ ਆ।
ਕੋਈ ਭਰਾਵਾ, ਇਹ ਤਾਂ ਮੇਰੀਆਂ ਭੈਣਾਂ ਵਰਗੀ ਆ।
ਭੈਣਾਂ ਵਰਗੀ ਤੇਰੀ ਹੈਗੀ ਆ, ਬੰਦਾ ਬਣ ਜਾ ਉੱਥੇ ਗੱਲ ਮੈਂ ਮੈਂ ਜਾਣਾ Kukki ਕੋਲੇ,
ਓਏ ਸੱਪ ਲੜ ਜੇ ਬਾਈ, ਉਹੀ ਬੋਲ। ਆ ਜਾ ਬਾਈ, ਆ ਜਾ ਬਾਈ, ਤੂੰ ਸੱਪ ਲੜਨਾ। ਜਾ
ਉਹੀ ਘੁਲ ਜਾਂਦਾ ਬਾਈ।
ਮੈਂ ਜਾਣਾ Kukki ਕੋਲੇ, ਜਾਣਾ Kukki ਕੋਲੇ, ਮੈਂ
ਭੌਂਕ ਤੂੰ, ਜਾ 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 ਜਾ, ਨਿਕਲ ਤੂੰ, ਨਿਕਲ
ਜਾ ਜਾ ਭਾਈ,
ਹੁਣੀ ਜਾਣਾ ਗਾ।
ਨਿਕਲ
ਮੈਂ ਗੰਦਾ ਵਾਲਾ ਖੜ ਜਾ, ਹੁਣੀ ਜਾਣਾ ਮੈਂ, ਖੜ ਜਾ,
ਜਾ ਜਾ।
ਨਿਕਲ ਜਾ ਜਾ।
ਜਾਣਾ ਮੈਂ ਹੁਣੀ ਜਾਣਾ, ਮੈਂ ਹੁਣੀ ਜਾਣਾ, ਜਾਣਾ ਮੈਂ, ਖੜ ਜਾ। ਮੈਂ ਘਰ ਦਾ ਗੱਲ ਨਾ ਉਹਨੇ ਤੇ ਗੰਦ ਪਾਇਆ ਇਹਨਾਂ ਨੇ। ਇਹ ਗੱਲ ਨਹੀਂ ਬਾਤ ਨਹੀਂ ਹੈਗੀ ਇਹਨਾਂ ਦੀ, ਮੈਂ ਦੱਸ ਦਿਆਂ, ਖੜ ਜਾਣ ਦਾ ਮੈਂ ਇਹ ਬਣਾ ਕੇ ਖੇਡ ਖੇਡਣਾ ਨੇ। ਗੱਲ ਸੁਣ ਲੈ ਮੇਰੀ ਇੱਕ ਧਿਆਨ ਨਾਲ, ਤੁਹਾਡਾ ਅਵਤਾਰ ਸਾਡੇ ਘਰੇ ਬੜਾ ਫਿਰਦਾਗਾ, ਮੈਂ ਲੜ ਕੇ ਆਇਆਗਾ, ਮੈਂ ਤੈਨੂੰ ਸ਼ਿਕਾਇਤ ਕਰਨ ਆਇਆ, ਰੰਗੇ ਚ ਫੋਨ ਆਇਆਗਾ ਜਾਂ ਸਾਡੇ ਘਰੇ ਬੈਠਾ ਹੋਣੀ।
ਤੇ ਕੀ ਹੋ ਗਿਆ? ਬੇ ਭਰਾਵਾ, ਨੀ ਪਹਿਲਾਂ ਘੋੜਾ ਲੈ ਲਈ ਗਿੱਟੇ ਛਾਂਗਾ ਜਨਾਨੀ ਨੀ ਸਾਂਭ ਤੇ ਮੇਰੇ ਪਿਓ ਦਾ ਸਾਲਾ
ਉਹ ਮੇਰੀ ਕਾਹਦੀ ਗਲਤੀ? ਬੰਦਾ ਤੇਰੇ ਸਾਹਮਣੇ ਆਈ, ਉਹ ਮੈਨੂੰ ਕਹਿੰਦੀ ਬਾ ਉੱਤੇ ਲਾ ਕੇ ਦੇ ਫਿਰ ਮੜਾ ਜਾ, ਤੂੰ ਮੈਨੂੰ ਕਹੀ ਜਾਂਦੀ ਆ, ਆਪਣੇ ਬੰਦੇ ਨੂੰ ਸੰਭਾਲ ਕੇ ਭਲਾ ਤੂੰ ਮੈਨੂੰ ਕਹੀ ਜਾਂਦੀ ਆ, ਤੂੰ ਮੈਨੂੰ ਫਿਰ।
ਤੂੰ ਜਾਣਨਾ ਕਿ ਨਹੀਂ? ਤੇ ਮੇਰਾ ਪਿਓ ਦਾ ਸਾਲਾ ਤੁਸੀਂ ਘਰ ਚੱਲ ਇੱਥੋਂ, ਚੱਲ ਚੱਲ ਚੱਲ। ਆ ਜਾਂਦੇ ਜੋੜ ਵੀ ਮੇਰੇ ਪਿਓ ਦੇ ਸਾਲ ਕੀ ਰੌਲਾ ਪਾਇਆ ਇਹਨਾਂ ਨੇ।
ਮੰਮੀ, ਬਹਿ ਆਰਾਮ ਨਾਲ।
ਆ ਜਾਂਦੇ ਆ, ਰੱਖਣੀ ਇੱਥੇ ਅੱਜ। ਆ ਜਾ ਤੂੰ ਵੀ ਅਵਤਾਰਾ, ਤੈਨੂੰ ਦੇਵਾਂ ਪਤਾ, ਇੱਥੇ ਰੱਖ।
ਮੰਮੀ, ਤੂੰ ਵੀ ਨਾ ਕਰਾ।
ਆ ਜਾਂਦੇ ਰੋਜ਼ ਲੈ ਕੇ ਸ਼ਿਕਾਇਤਾਂ ਸਾਡੇ ਘਰੇ, ਮੈਨੂੰ ਸਾਹਮਣੇ ਹੀ ਆ ਗਈ।
ਮੰਮੀ, ਤੁਸੀਂ ਕਿਉਂ ਟੈਨਸ਼ਨ ਲਈ ਆ?
ਓਹੋ, ਚਾਲ ਇਹਨਾਂ ਨੂੰ ਆ ਰੱਖ ਲੈ ਡੰਡਾ ਜਾਂ ਮੈਂ ਦੇਊਂਗਾ ਨੂੰ ਪਤਾ।
ਐ ਮੂੰਹ ਕਰੇ ਬੈਠੀ ਆ।
ਦੱਸਾਂ ਪਤਾ ਤੈਨੂੰ ਮੈਂ?
ਕੀ ਹੋ ਗਿਆ?
ਕਿੱਥੇ ਗਿਆ ਸੀ ਅੱਜ?
ਮੈਂ ਉਹਦੇ ਕੰਮ ਗਿਆ ਸੀ।
ਕਿਹੜੇ ਕੰਮ ਗਿਆ ਸੀ? ਤੇ ਮੈਂ ਕੀ ਕਰਨ ਗਿਆ ਸੀ? ਕੀ ਕਰਨ ਗਿਆ
ਹੈਂ?
ਮੰਮੀ, ਖੜ ਜਾ, ਗੱਲ ਸੁਣ ਲੈ।
ਸੀ? ਕਰਨ ਕੇ ਕੀ ਕਰਨ ਗਿਆ ਸੀ?
ਮੰਮੀ, ਇੱਕ ਮਿੰਟ ਗੱਲ ਤਾਂ ਸੁਣ ਲੈ।
ਕਰਨਾ ਕੇ ਕਰਨ ਕੀ ਗਿਆ ਸੀ? ਕਰਨਾ ਕੇ ਹੈ?
ਉਹ ਮੈਂ ਤਾਂ ਤੇਰਾ ਪੁੱਛਣ ਗਿਆ ਸੀ, ਤੇਰਾ ਪੁੱਛਣ ਗਿਆ ਸੀ।
ਕੀ ਕਰ ਕੀ ਪੁੱਛਣ ਕੀ ਪੁੱਛਣ ਗਿਆ ਸੀ?
ਤੂੰ ਕੀ ਦਵਾਈ ਆ?
ਖੜ ਜਾ, ਨਹੀਂ ਕਰਨਾ ਤੈਨੂੰ ਤਾਂ ਮੈਂ ਦੇਵਾਂ ਪਤਾ।
ਉਹ ਕੀ ਕਰੀ ਜਾਨੀ ਆ ਤੂੰ? ਉਹ ਤਾਂ ਬਹੁਤ ਚੰਗੀ ਆ।
ਥੱਲੇ ਕਿ ਮੈਂ ਕਰਨਾ।
ਵੇ ਚੱਕੀ ਵੱਡੇ
ਉਹ ਤਾਂ ਬੜੀ ਚੰਗੀ ਆ।
ਕੌਣ ਆ, ਕੌਣ ਆ?
ਮੈਂ ਲੱਗਦਾ ਪੈ ਗਿਆ ਸਿਆਪਾ।
ਕਿਹੜਾ?
ਕੀ ਆ ਕੀ ਆ?
ਓਏ ਓਏ
ਉਹ ਤੇਰੇ
ਮੈਨੂੰ ਨਾ ਦਵਾ ਮਾਰ ਕੇ
ਓਏ।
ਓਏ ਗਹਿਰੇ ਉਹਦੀ ਲੋਟ ਲਾਉਂਦੀ ਏ।
ਸਿਰ ਪਾੜ ਦੂੰ। ਤੂੰ ਐਡਾ ਸ਼ਰੀਫ ਮੁੰਡੇ ਨੂੰ
ਓਏ ਮਾਰੂ ਮਾਰੂ
ਮੈਂ ਸਿਰ ਪਾੜ ਦੂੰ ਤੇਰਾ। ਤੂੰ ਐਡਾ ਸ਼ਰੀਫ ਮੁੰਡੇ ਤੂੰ ਮਾਰ ਤੂੰ ਤਾਂ ਲੈ ਮਾਰ ਦੇ।
ਆ ਗਹਿਰੇ ਵਰਗੀ ਹੈ ਲੋਟ ਲਾਉਂਦੇ ਨਹੀਂ ਤੇਰਾ।
ਮੈਂ ਤੇਰੇ ਮਾਰ ਤੇ ਮਾਰ, ਉਹਦੇ ਮਾਰ। ਮੈਂ ਤੈਨੂੰ ਹਾਏ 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 ਚਲਾ ਦੇ, ਚਲਾ ਦੇ, ਚਲਾ ਦੇ, ਚਲਾ ਦੇ।
ਮੇਰਾ ਮੋਬਾਈਲ ਲੈ।